ਸ਼ਿਆਮਾ ਪ੍ਰਸਾਦ ਮੁਖਰਜੀ ਦੀ ਪੁੰਨਿਆਤਿਥੀ ਮਨਾ ਕੇ ਕੀਤੇ ਗਏ ਸ਼ਰਧਾ ਦੇ ਫੁੱਲ ਭੇਟ। ਜੀ ਹਾਂ, ਭਾਰਤੀ ਜਨਤਾ ਪਾਰਟੀ ਲਈ ਆਪਣਾ ਜੀਵਨ ਸਮਰਪਿਤ ਕਰਨ ਵਾਲੇ ਅਤੇ ਪਾਰਟੀ ਦੀ ਦਿਨ ਰਾਤ ਸੇਵਾ ਕਰਨ ਵਾਲੇ ਸ਼੍ਰੀ ਸ਼ਾਮਾ ਵਿਨੋਦ ਬਾਂਸਲ ਲੱਕੀ ਰਜਿੰਦਰਾ ਪ੍ਰਸਾਦ ਮੁਖਰਜੀ ਦੀ ਪੁੰਨਿਆਤਿਥੀ ਬੀਤੇ ਦਿਨ ਗੌਰਵ ਚੋਪੜਾ ਜੀ ਦੀ ਯੋਗ ਅਗਵਾਈ ਹੇਠ ਅਤੇ ਲੋਕ ਸਭਾ ਹਲਕਾ ਖਡੂਰ ਸਾਹਿਬ ਇੰਚਾਰਜ ਸਰਦਾਰ ਮਨਜੀਤ ਸਿੰਘ ਰਾਏ ਜੀ ਦੀ ਮੌਜੂਦਗੀ ਦੇ ਵਿੱਚ ਸੈਂਕੜੇ ਨੌਜਵਾਨਾਂ ਦੇ ਸਹਿਯੋਗ ਨਾਲ ਹਲਕਾ ਜੀਰਾ ਦੇ ਅਧੀਨ ਆਉਂਦੇ ਕਸਬਾ ਮੱਲਾਂ ਵਾਲੇ ਖਾਸ ਅਤੇ ਕਸਬਾ ਮੱਖੂ 'ਚੋਂ ਮਨਾਈ ਗਈ। ਇਸ ਮੌਕੇ ਭਾਜਪਾ ਦੇ ਸੀਨੀਅਰ ਆਗੂ ਅਤੇ ਵਰਕਰਾਂ ਵੱਲੋਂ ਸ਼ਿਆਮਾ ਪ੍ਰਸਾਦ ਮੁਖਰਜੀ ਨੂੰ ਸ਼ਰਧਾ ਦੇ ਫੁੱਲ ਭੇਟ ਵੀ ਕੀਤੇ ਗਏ। ਇਸ ਮੌਕੇ ਉਹਨਾਂ ਨੂੰ ਯਾਦ ਕਰਦਿਆਂ ਸਰਦਾਰ ਮਨਜੀਤ ਸਿੰਘ ਰਾਏ ਨੇ ਉਹਨਾਂ ਦੀ ਜੀਵਨ ਤੇ ਚਾਨਣਾ ਪਾਉਂਦੇ ਹੋਏ ਨੌਜਵਾਨਾਂ ਨੂੰ ਜਾਗਰੂਕ ਕੀਤਾ। ਇਸ ਮੌਕੇ ਹਲਕਾ ਜੀਰਾ ਤੋਂ ਭਾਜਪਾ ਯੂਥ ਆਗੂ ਗੌਰਵ ਚੋਪੜਾ ਜੀ ਨੇ ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅੱਜ ਹਲਕਾ ਜੀਰਾ ਦੇ ਵਿੱਚ ਸ਼ਿਆਮਾ ਪ੍ਰਸਾਦ ਮੁਖਰਜੀ ਦੀ ਪੁੰਨਿਆਤਿਥੀ ਮਨਾ ਕੇ ਸ਼ਰਧਾ ਦੇ ਫੁੱਲ ਭੇਟ ਕਰਨ ਉਪਰੰਤ ਫੁੱਲਦਾਰ ਅਤੇ ਫਲਦਾਰ ਬੂਟੇ ਲਗਾਏ ਗਏ ਹਨ, ਜਿਨ੍ਹਾਂ ਨੂੰ ਅੱਗੇ ਵੀ ਗਰਮੀ ਨੂੰ ਦੇਖਦੇ ਹੋਏ ਜਾਰੀ ਰੱਖਿਆ ਜਾਵੇਗਾ। ਉਹਨਾਂ ਨੇ ਪ੍ਰਣ ਲਿਆ ਹੈ ਕਿ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜੀਰਾ ਹਲਕੇ ਦੇ ਹਰੇਕ ਪਿੰਡ ਦੇ ਵਿੱਚ ਨੌਜਵਾਨਾਂ ਨੂੰ ਨਾਲ ਲੈ ਕੇ ਵਿਰਾਸਤੀ ਫੁੱਲਦਾਰ ਅਤੇ ਫਲਦਾਰ ਬੂਟੇ ਲਗਾਉਣਗੇ। ਗੌਰਵ ਚੋਪੜਾ ਜੀ ਨੇ ਗੱਲਬਾਤ ਕਰਦਿਆਂ ਕਿਹਾ ਕਿ ਸ਼ਿਆਮਾ ਪ੍ਰਸਾਦ ਮੁਖਰਜੀ ਨੇ ਭਾਰਤੀ ਜਨਤਾ ਪਾਰਟੀ ਲਈ ਆਪਣਾ ਜੀਵਨ ਸਮਰਪਿਤ ਕਰਕੇ ਪਾਰਟੀ ਦੀ ਦਿਨ ਰਾਤ ਸੇਵਾ ਕੀਤੀ ਹੈ, ਜਿਨ੍ਹਾਂ ਨੇ ਹਮੇਸ਼ਾ ਭਾਰਤ ਦੇਸ਼ ਨੂੰ ਇੱਕ ਕਰਨ ਦੀ ਤੇ ਇੱਕ ਬਣਾਉਣ ਦੀ ਆਪਣੀ ਇੱਛਾ ਪ੍ਰਗਟਾਈ ਹੈ। ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਸਾਨੂੰ ਸ਼ਿਆਮਾ ਪ੍ਰਸਾਦ ਮੁਖਰਜੀ ਦੀ ਜੀਵਨੀ ਤੋਂ ਬਹੁਤ ਵੱਡੀ ਪ੍ਰੇਰਣਾ ਮਿਲਦੀ ਹੈ। ਗੌਰਵ ਚੋਪੜਾ ਜੀ ਨੇ ਕਿਹਾ ਕਿ ਉਹ ਹਮੇਸ਼ਾ ਸ਼ਿਆਮਾ ਪ੍ਰਸਾਦ ਮੁਖਰਜੀ ਦੀ ਜੀਵਨੀ ਤੋਂ ਪ੍ਰਭਾਵਿਤ ਹੋ ਕੇ ਭਾਜਪਾ ਲਈ ਦਿਨ ਰਾਤ ਕੰਮ ਕਰ ਰਹੇ ਹਨ ਅਤੇ ਉਹਨਾਂ ਵੱਲੋਂ ਸੇਵਾ ਵਿੱਚ ਕਿਸੇ ਤਰ੍ਹਾਂ ਦੀ ਕਿਸੇ ਕਿਸਮ ਦੀ ਕੋਈ ਕਸਰ ਬਾਕੀ ਨਹੀਂ ਰਹਿਣ ਦਿੱਤੀ ਜਾਵੇਗੀ। ਇਸ ਮੌਕੇ ਉਹਨਾਂ ਨਾਲ ਮੱਖੂ ਤੋਂ ਭਾਜਪਾ ਆਗੂ ਅਨਮੋਲ ਚੋਪੜਾ, ਮੱਲਾਂਵਾਲੇ ਤੋਂ ਯੂਥ ਆਗੂ ਮੰਗਾ ਸਿੰਘ ਨਾਰ ਫੱਤੇਵਾਲੀਆ, ਮਨਪ੍ਰੀਤ ਸਿੰਘ ਰੰਧਾਵਾ, ਵਿਸ਼ਾਲ ਜੋਗੇਵਾਲਾ, ਗੁਰਵਿੰਦਰ ਸਰਪੰਚ, ਹਰਪ੍ਰੀਤ ਸਿੰਘ ਡੀਪੀ, ਗੋਪੀ ਸਰਪੰਚ, ਸਨੀ ਲੱਦੜ ਜੀਰਾ, ਗੁਰਬਚਨ ਸਿੰਘ ਆਦਿ ਅਨੇਕਾਂ ਨੌਜਵਾਨ ਹਾਜ਼ਰ ਸਨ। ਜੀਰਾ ਤੋਂ ਅਲਾਦੀਨ ਲੰਕੇਸ਼ ਦੇ ਨਾਲ ਗੌਰਵ ਭਟੇਜਾ ਦੀ ਵਿਸ਼ੇਸ਼ ਰਿਪੋਰਟ। ਜੇਕਰ ਤੁਸੀਂ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਫੋਲੋ ਜ਼ਰੂਰ ਕਰਨਾ ਤਾਂ ਕਿ ਪੰਜਾਬ ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਹਾਂਜੀ ਚੋਪੜਾ ਸਾਹਿਬ, ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹੋਗੇ?
ਅੱਜ ਆਪਾਂ ਇੱਥੇ ਮੱਖੂ ਦੇ ਵਿੱਚ ਤੇ ਮੱਲਾਂ ਵਾਲੇ ਦੇ ਵਿੱਚ ਅੱਜ ਸ਼੍ਰੀ ਸ਼ਾਮਾ ਜੀ ਪ੍ਰਸਾਦ ਮੁਖਰਜੀ, ਡਾਕਟਰ ਸ਼ਾਮਾ ਪ੍ਰਸਾਦ ਮੁਖਰਜੀ ਦਾ ਬਲੀਦਾਨ ਦਿਵਸ ਹੈ, ਜੋ ਜਨ ਸੰਘ ਦੇ ਇਹ ਸੰਚਾਲਕ ਵੀ ਸਨ, ਸੰਪਾਦਕ, ਜਿਨ੍ਹਾਂ ਨੇ ਜਨ ਸੰਘ ਨੂੰ ਬਣਾਇਆ ਸੀਗਾ ਤੇ ਜਿਹੜੀ ਬਾਅਦ ਦੇ ਵਿੱਚ ਬੀਜੇਪੀ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਨਾਮ ਨਾਲ ਜਾਣੀ ਜਾਂਦੀ ਹੈ, ਜੋ ਵਰਲਡ ਦੀ ਫਸਟ ਕਲਾਸ ਏ ਏ ਵਨ ਜਿਹੜੀ ਪਹਿਲੇ ਦਰਜੇ ਦੀ ਪਾਰਟੀ ਆ ਵਰਲਡ ਦੇ ਵਿੱਚ। ਸ਼ਿਆਮਾ ਪ੍ਰਸਾਦ ਮੁਖਰਜੀ ਨੇ ਜੋ ਬਲੀਦਾਨ ਆਪਣੇ ਦੇਸ਼ ਵਾਸਤੇ ਦਿੱਤਾ ਸੀਗਾ, ਉਸ ਨੂੰ ਆਪਣੇ ਇਤਿਹਾਸ ਵਿੱਚ ਬਿਲਕੁਲ ਵੀ ਦਰਸਾਇਆ ਨਹੀਂ ਗਿਆ। ਆਪਣੇ ਇਤਿਹਾਸ ਦੇ ਵਿੱਚ ਆਪਾਂ ਨੂੰ ਪੜ੍ਹਾਇਆ ਨਹੀਂ ਗਿਆ। ਆਪਾਂ ਨੂੰ ਸਿਰਫ ਇਤਿਹਾਸ ਦੇ ਵਿੱਚ ਨਹਿਰੂ ਜੀ ਬਾਰੇ, ਇੰਦਰਾ ਜੀ ਬਾਰੇ ਦੱਸਿਆ, ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਬਾਰੇ ਕੁਛ ਨਹੀਂ ਦੱਸਿਆ ਗਿਆ। ਸ਼ਿਆਮਾ ਪ੍ਰਸਾਦ ਮੁਖਰਜੀ ਬਾਰੇ ਆਪਣਾ ਨੂੰ ਬਿਲਕੁਲ ਵੀ ਨਹੀਂ ਦੱਸਿਆ ਗਿਆ। ਅਤੇ ਜਿਸ ਜੋ ਉਹਨਾਂ ਨੇ ਬਲੀਦਾਨ ਦਿੱਤਾ ਏ, ਉਹ ਬਲੀਦਾਨ ਉਹਨਾਂ ਨੇ ਆਪਣੇ ਦੇਸ਼ ਲਈ ਦਿੱਤਾ ਸੀ। ਉਹਨਾਂ ਨੇ ਇਹ ਨਾਅਰਾ ਦਿੱਤਾ ਸੀ, ਦੋ ਨਿਸ਼ਾਨ, ਦੋ ਸੰਵਿਧਾਨ ਅਤੇ ਦੋ ਪ੍ਰਧਾਨ ਦੇਸ਼ ਵਿੱਚ ਨਹੀਂ ਚੱਲਣਗੇ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਉੱਨੀ ਸੌ ਪਚਵੰਜਾ ਤੋਂ ਪਹਿਲਾਂ ਜੰਮੂ ਕਸ਼ਮੀਰ ਦੇ ਵਿੱਚ ਪਰਮਿਟ ਲੈ ਕੇ ਜਾਣਾ ਪੈਂਦਾ ਸੀ ਅਤੇ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਉੱਥੇ ਗਏ ਸੀ ਜੰਮੂ ਕਸ਼ਮੀਰ ਦੇ ਵਿੱਚ ਅਤੇ ਉੱਥੇ ਉਹਨਾਂ ਨੂੰ ਉਹਨਾਂ ਨੂੰ ਕੈਦ ਕਰ ਲਿਆ ਗਿਆ ਉੱਥੋਂ ਦੀ ਗੌਰਮੈਂਟ ਦੁਆਰਾ ਅਤੇ ਉਹਨਾਂ ਨੂੰ ਉੱਥੇ ਸਲੋ ਪੁਆਇਜ਼ਨਿੰਗ ਦੁਆਰਾ ਉਹਨਾਂ ਨੂੰ ਡੈਥ ਕਰ ਕਰ ਦਿੱਤਾ ਗਿਆ। ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ। ਪਾਰਟੀ ਵੱਲੋਂ ਸਾਨੂੰ ਇਹ ਵੀ ਹੁਕਮ ਹੋਇਆ ਵੀ ਉਹਨਾਂ ਦੀ ਯਾਦ ਦੇ ਵਿੱਚ ਅਸੀਂ ਇਹ ਉਹਨਾਂ ਦੀ ਤੇਈ ਜੂਨ ਉਹਨਾਂ ਦੀ ਸ਼ਹਾਦਤ ਦਾ ਦਿਨ ਆ ਅਤੇ ਛੇ ਜੁਲਾਈ ਉੱਨੀ ਸੌ ਇੱਕ ਉਹਨਾਂ ਦਾ ਬਰਥਡੇ ਦਾ ਦਿਨ ਹੈ। ਤੇਈ ਜੁਲਾਈ ਤੋਂ ਲੈ ਕੇ ਛੇ ਜੂਨ ਤੱਕ ਆਪਾਂ ਇਹ ਪੇੜ ਪੌਦਿਆਂ ਦੀ ਪੇੜ ਪੌਦੇ ਦਰੱਖਤ ਲਾਉਣੇ ਹਨ ਅਤੇ ਉਹ ਆਪਾਂ ਇਹ ਮੁਹਿੰਮ ਨੂੰ ਸਾਰੇ ਇਹ ਪੰਜਾਬ ਵਿੱਚ, ਸਾਰੇ ਦੇਸ਼ ਵਿੱਚ ਕੀ ਬਲਕਿ ਸਾਰੇ ਵਰਲਡ ਦੇ ਵਿੱਚ ਲੈ ਕੇ ਜਾਣਾ ਹੈ। ਜਿੱਥੇ ਆਪਾਂ ਨੂੰ ਪਤਾ ਹੈ ਕਿ ਇਹ ਟਾਈਮ ਜਿਹੜਾ ਤਾਪਮਾਨ ਪੰਜਾਹ ਡਿਗਰੀ ਤੱਕ ਹੋ ਗਿਆ ਹੈ, ਜੋ ਆਪਣੇ ਆਉਣ ਵਾਲੇ ਭਵਿੱਖ ਲਈ ਬਹੁਤ ਹੀ ਹਾਨੀਕਾਰਕ ਹੈ ਅਤੇ ਆਪਣੇ ਬੱਚਿਆਂ ਲਈ ਆਪਾਂ ਜਿਹੜਾ ਕਿ ਪਹਿਲਾਂ ਰੁੱਖ ਵੱਢ ਕੇ, ਦਰੱਖਤ ਵੱਢ ਕੇ ਜੋ ਨਾਸ਼ ਕੀਤਾ ਸੀ, ਆਪਣੇ ਆਉਣ ਵਾਲੇ ਬੱਚਿਆਂ ਲਈ ਆਪਾਂ ਬਹੁਤ ਬੁਰਾ ਕੀਤਾ ਸੀ। ਹੁਣ ਆਪਣੀ ਪਾਰਟੀ ਨੇ, ਬੀਜੇਪੀ ਪਾਰਟੀ ਨੇ, ਭਾਰਤੀ ਜਨਤਾ ਪਾਰਟੀ ਨੇ ਸਾਨੂੰ ਇਹ ਮੁਹਿੰਮ ਚਲਾਉਣ ਦਿਆ ਹੈ ਅਤੇ ਸਾਨੂੰ ਇਹ ਕਿਹਾ ਹੈ ਕਿ ਇੱਕ ਪੇੜ ਇੱਕ ਮਾ ਆਪਣੀ ਮਾਤਾ ਦੇ ਨਾਮ। ਅਸੀਂ ਦੋ ਸੌ ਇਕੱਤੀ ਬੂਥਾਂ ਦੇ ਅਤੇ ਸਾਰੀਆਂ ਸ ਇਹ ਪੇੜ ਲਗਾਵਾਂਗੇ ਆਪਣੀ ਵਿਧਾਨ ਸਭਾ ਦੇ ਵਿੱਚ ਅਤੇ ਸਾਰੀਆਂ ਹੀ ਸੰਸਥਾਵਾਂ ਸਾਰੀਆਂ ਹੀ ਸੰਸਥਾਵਾਂ, ਧਾਰਮਿਕ ਸੰਸਥਾਵਾਂ, ਸਾਰੀਆਂ ਹੀ ਸੰਸਥਾਵਾਂ ਨੂੰ, ਇਹ ਸਕੂਲਾਂ ਨੂੰ, ਕਾਲਜਾਂ ਨੂੰ, ਸਾਰਿਆਂ ਨੂੰ ਹੀ ਅਸੀਂ ਅਸੀਂ ਰਿਕੁਐਸਟ ਕਰਦੇ ਹਾਂ ਕਿ ਉਹ ਇਸ ਮੁਹਿੰਮ ਦੇ ਵਿੱਚ ਹਿੱਸਾ ਲੈਣ ਅਤੇ ਅਸੀਂ ਵੱਧ ਤੋਂ ਵੱਧ ਪੇੜ ਲਗਾ ਸਕੀਏ। ਅਤੇ ਜਿਹੜੇ ਮੇਰੇ ਸਾਥੀ ਇੱਥੇ ਵੀਰ ਸਾਰੇ ਸਭਾ ਪੁੱਜੇ ਹਨ, ਉਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰੀਆ ਕਰਦਾ ਹਾਂ ਅਤੇ ਨਰਿੰਦਰ ਮੋਦੀ ਜੀ ਨੂੰ ਦੇਸ਼ ਦਾ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਨ 'ਤੇ ਉਹ ਲੱਖ ਲੱਖ ਵਧਾਈਆਂ ਦਿੰਦਾ। ਨਰਿੰਦਰ ਮੋਦੀ ਜੀ, ਉਹ ਵੀ ਬਿੱਟੂ ਜੀ ਇੱਥੇ ਆਪਣੇ ਮੰਤਰੀ ਚੁਣ ਕੇ ਗਏ ਹਨ, ਅਸੀਂ ਉਹਨਾਂ ਨੂੰ ਵੀ ਵਧਾਈਆਂ ਦਿੰਦੇ ਹਾਂ।
ਹਾਂਜੀ, ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ?
ਅੱਜ ਅ, ਸਾਡੇ ਪਹਿਲੇ ਭਾ- ਭਾਰਤੀ ਜਨਸੰਘ ਦੇ ਅ, ਜਿਹੜੇ ਫਾਊਂਡਰ ਪ੍ਰਧਾਨ ਸੀਗੇ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ, ਉਹਨਾਂ ਨੇ ਦੋ ਵਿਧਾਨ, ਦੋ ਸੰਵਿਧਾਨ, ਦੋ ਨਿਸ਼ਾਨ ਦੇ ਬਰਖਲਾਫ ਗਿਆਰਾਂ ਮਈ ਉੱਨੀ ਸੌ ਤਰਵੰਜਾ ਨੂੰ ਜਦੋਂ ਲਖਨਪੁਰ ਬਾਰਡਰ ਜੰਮੂ ਕਸ਼ਮੀਰ ਲੰਘ ਕੇ ਗਏ ਸੀ, ਤਾਂ ਉਹਨਾਂ ਨੂੰ ਜੰਮੂ ਕਸ਼ਮੀਰ ਦੀ ਪੁਲਿਸ ਨੇ ਅਰੈਸਟ ਕਰ ਲਿਆ ਸੀ। ਅਰੈਸਟ ਕਰਨ ਤੋਂ ਬਾਅਦ ਉਹਨਾਂ ਨੂੰ, ਉਹਨਾਂ ਦੇ ਸਾਥੀਆਂ ਨੂੰ ਸ੍ਰੀਨਗਰ ਜੇਲ੍ਹ ਵਿੱਚ ਲਿ- ਲਿਜਾਂਦਾ ਗਿਆ ਔਰ ਤੇਈ ਜੂਨ ਉੱਨੀ ਸੌ ਤਰਵੰਜਾ ਨੂੰ ਉਹਨਾਂ ਦਾ ਸ਼ੱਕੀ ਹਾਲਾਤਾਂ ਵਿੱਚ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਔਰ ਭਾਰਤੀ ਜਨਸੰਘ ਔਰ ਭਾਰਤੀ ਜਨਤਾ ਪਾਰਟੀ ਤੋਂ ਲੈ ਕੇ ਅਸੀਂ ਜਿਨ੍ਹਾਂ ਨੇ ਪਾਰਲੀਮੈਂਟ ਦੇ ਵਿੱਚ ਵੀ ਇਹ ਦੋ ਵਿਧਾਨ, ਦੋ ਸੰਵਿਧਾਨ, ਦੋ ਨਿਸ਼ਾਨ ਨਹੀਂ ਚੱਲेंगे, ਨਹੀਂ ਚੱਲेंगे, ਪਾਰਲੀਮੈਂਟ ਦੇ ਵਿੱਚ ਵੀ ਮੰਗ ਉਠਾਈ ਸੀ। ਔਰ ਇਸੇ ਤਰ੍ਹਾਂ ਹੀ ਉਹਨਾਂ ਨੇ ਇਹ ਜਿਹੜਾ ਪਰਮਿਟ ਸਿਸਟਮ ਸੀ, ਪਹਿਲਾਂ ਜੰਮੂ ਕਸ਼ਮੀਰ ਜਾਣ ਵਾਸਤੇ ਪਰਮਿਟ ਲੈਣਾ ਪੈਂਦਾ ਸੀਗਾ, ਉਹਦੇ ਬਰਖਲਾਫ ਉਹ ਗਿਆਰਾਂ ਮਈ ਉੱਨੀ ਸੌ ਤਰਵੰਜਾ ਨੂੰ ਲਖਨਪੁਰ ਬਾਰਡਰ ਜਿਹੜਾ ਜੰਮੂ ਕਸ਼ਮੀਰ ਦਾ ਲੰਘ ਕੇ ਗਏ ਔਰ ਉਹਨਾਂ ਦੀ ਅਰੈਸਟ ਹੋਈ। ਅਰੈਸਟ ਤੋਂ ਬਾਅਦ ਉਹਨਾਂ ਦਾ ਸ਼ੱਕੀ ਹਾਲਾਤਾਂ 'ਚ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਅੱਜ ਦੇ ਦਿਨ ਤੇਈ ਜੂਨ ਦੋ ਹਜ਼ਾਰ ਚੌਵੀ ਨੂੰ ਅਸੀਂ ਅੱਜ ਉਹਨਾਂ ਦਾ ਸ਼ਰਧਾਂਜਲੀ ਸਮਾਰੋਹ ਜਿਹੜਾ ਮੱਲਾਂਵਾਲ ਵਿਖੇ ਮਨਾਇਆ। ਮੇਰੇ ਸਾਥੀ ਗੌਰਵ ਚੋਪੜਾ, ਸਤਨਾਮ ਸਿੰਘ, ਅਮੋਲਕ ਚੋਪੜਾ, ਅਨਮੋਲ ਚੋਪੜਾ, ਇਸ ਤੋਂ ਇਲਾਵਾ ਲਾਡੀ ਲਾਡਾ ਫਤਿਹ ਵਾਲੀਆ, ਮੰਗਾ ਫਤਿਹ ਵਾਲੀਆ ਔਰ ਮੰਗਾ ਗੋਪੀ ਸਰਪੰਚ, ਇਹ ਰਾਜਾ ਵੰਜੋ ਕੇ ਸਾਰੇ ਜਿੰਨੇ ਸਾਥੀ ਹੈ ਸਾਰੇ ਸਤਿਕਾਰਯੋਗ ਨੇ,
ਅਨਮੋਲ ਚੋਪੜਾ, ਲਾਡਾ ਫਤਿਹ ਵਾਲਾ, ਮੰਗਾ ਫਤਿਹ, ਗੋਪੀ ਸਰਪੰਚ, ਰਾਜਾ ਰਾਹੁਲ ਜੀਰਾ, ਸੰਨੀ ਜੀਰਾ,
ਰਾਹੁਲ ਜੀਰਾ, ਸੰਨੀ ਜੀਰਾ, ਜਿੰਨੇ ਵੀ ਹੈਗੇ ਆ, ਨਛੱਤਰ ਸਿੰਘ ਮੱਲਾਂ ਵਾਲਾ, ਲਖਵਿੰਦਰ ਕੇ ਕੀ ਨਾਮ ਮੁੰਡੇ ਦਾ, ਮੰਗਲ ਸਿੰਘ, ਇਹ ਸਾਰੇ ਹੀ ਅੱਜ ਇੱਥੇ ਆਏ ਆ ਔਰ ਸਾਰਿਆਂ ਨੇ ਅੱਜ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਹਿੱਸਾ ਲਿਆ ਹੈ।
ਮੰਗਲ ਸਿੰਘ।
ਉਹ ਸਾਡੇ ਬਹੁਤ ਹੀ ਸਤਿਕਾਰਯੋਗ, ਜਿਹੜੇ ਬਹੁਤ ਇੰਟੈਲੀਜੈਂਟ ਸੀ, ਬਹੁਤ ਹੁਸ਼ਿਆਰ ਸੀਗੇ। ਤੇਤੀ ਸਾਲ ਚੌਂਤੀ ਸਾਲ ਦੀ ਉਮਰ ਦੇ ਵਿੱਚ ਉਹ ਕਲਕੱਤਾ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਬਣ ਗਏ ਸੀ। ਇਸ ਤੋਂ ਪਹਿਲਾਂ ਐਮ ਐਲ ਸੀ ਵੀ ਰਹੇ ਸੀ ਔਰ ਫਿਰ ਉਹ ਜਨਸੰਘ ਦੇ ਜਿਹੜੇ ਹੈਗੇ ਆ ਫਾਊਂਡਰ ਪ੍ਰਧਾਨ ਵੀ ਬਣੇ ਸੀ। ਉਸ ਤੋਂ ਬਾਅਦ ਉਹਨਾਂ ਜਦੋਂ ਪਾਰਟੀਸ਼ਨ ਹੋਈ ਹੈ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ, ਜਿਹੜੀ ਇੰਟਰਮ ਸਰਕਾਰ ਬਣੀ ਸੀ, ਜਵਾਹਰ ਲਾਲ ਨਹਿਰੂ ਪ੍ਰਧਾਨ ਮੰਤਰੀ ਦੇ ਨਾਤੇ ਉਹਨਾਂ ਦੇ ਨਾਲ industry minister, industry and commerce minister ਵੀ ਰਹੇ ਸੀ ਔਰ ਉਹਨਾਂ ਨੇ ਦੇਸ਼ ਨੂੰ ਇਕਜੁੱਟ ਤੇ ਇੱਕ ਮੁੱਠ ਰੱਖਣ ਵਾਸਤੇ ਬਹੁਤ ਯੋਗਦਾਨ ਪਾਇਆ, ਜਿੱਥੇ ਉਹਨਾਂ ਨੇ ਸਰਦਾਰ ਪਟੇਲ ਦੇ ਨਾਲ ਇੱਕ ਵਾਰ ਪਾਰਲੀਮੈਂਟ ਦੇ ਵਿੱਚ ਜਿਹੜਾ ਜਵਾਹਰ ਲਾਲ ਨਹਿਰੂ ਕਹਿੰਦਾ "I will crush the Jansangh", ਔਰ ਉਹਨਾਂ ਨੇ ਅੰਗਰੇਜ਼ੀ ਜਵਾਬ ਦਿੱਤਾ ਸੀ, "I will crush the who will crush the Jansangh, I will crush the crushing mentality."
ਥੋੜਾ ਚਲੋ।
ਯਾਨੀ ਕਿ ਉਹ ਕਹਿੰਦਾ ਮੈਂ ਉਹੋ ਜਿਹੀ ਮੈਂਟੈਲਿਟੀ ਨੂੰ ਕ੍ਰਸ਼ ਕਰ ਦਿਆਂਗਾ ਜਿਹੜੀ ਜਨਸੰਘ ਨੂੰ ਕ੍ਰਸ਼ ਕਰਨਾ ਚਾਹੁੰਦੀ ਹੈ। ਤਾਂ ਅਸੀਂ ਇਸ ਤਰ੍ਹਾਂ ਹੀ ਅਸੀਂ ਸ਼ੁਰੂ ਤੋਂ ਲੈ ਕੇ ਭਾਰਤੀ ਜਨਤਾ ਪਾਰਟੀ ਜਿਹੜੀ ਛੇ ਅਪ੍ਰੈਲ ਉੱਨੀ ਸੌ ਅੱਸੀ ਨੂੰ ਹੁਣ ਮੌਜੂਦਾ ਹੋਂਦ ਵਿੱਚ ਆਈ ਹੈ, ਅੱਜ ਵਰਲਡ ਦੀ ਜਿਹੜਾ ਸੰਸਾਰ ਦੀ ਸਭ ਤੋਂ ਵੱਡੀ ਪਾਰਟੀ ਬਣ ਗਈ ਹੈ, ਜਿਹਦੇ ਇਸ ਵੇਲੇ ਸਾਡੇ ਪ੍ਰਧਾਨ ਜੇ ਪੀ ਨੱਡਾ ਜੀ ਨੇ ਔਰ ਪੰਜਾਬ ਪ੍ਰਧਾਨ ਸਾਡੇ ਸੁਨੀਲ ਜਾਖੜ ਜੀ ਨੇ। ਸਾਡੇ ਇਹ ਸਾਰੇ ਸਾਥੀ ਆਪਣੇ ਗੌਰਵ ਚੋਪੜਾ, ਅਨਮੋਲ ਚੋਪੜਾ, ਸਤਨਾਮ ਸਿੰਘ, ਮੰਗਲ ਸਿੰਘ, ਲਾਡੀ ਜਿਹੜਾ ਫਤਿਹ ਵਾਲੀਆ, ਮੰਗਾ ਫਤਿਹ ਵਾਲੀਆ ਔਰ ਗੋਪੀ ਸਰਪੰਚ, ਰਾਹੁਲ, ਸਨੀ ਜੀਰਾ, ਇਹਨਾਂ ਸਾਰਿਆਂ ਨੇ ਅੱਜ ਰਲ ਮਿਲ ਕੇ ਇੱਥੇ ਉਹ ਸ਼ਰਧਾਂਜਲੀ ਸਮਾਰੋਹ ਮਨਾਇਆ ਔਰ ਇੱਕ ਪੇੜ ਮਾਂ ਦੇ ਨਾਂ ਜਿਹੜਾ ਆਹਵਾਨ ਸਾਨੂੰ ਪਾਰਟੀ ਵੱਲੋਂ ਹੋਇਆ ਹੈ, ਕਿਉਂਕਿ ਇਸ ਵੇਲੇ ਜਿਹੜਾ ਟੈਂਪਰੇਚਰ ਹੈ ਲਗਭਗ ਪੰਜਾਹ ਨੂੰ ਟੱਚ ਕਰ ਗਿਆ, ਉਹਦੇ ਵਾਸਤੇ ਅਸੀਂ ਜੀਰਾ ਦੇ ਵਿੱਚ ਦੋ ਸੌ ਇਕੱਤੀ ਬੂਥਾਂ ਦੇ ਉੱਪਰ ਹਰੇਕ ਪਿੰਡ ਵਿੱਚ, ਹਰੇਕ ਨਹਿਰ ਦੇ ਉੱਪਰ, ਹਰੇਕ ਸਕੂਲ ਦੇ ਵਿੱਚ, ਸਕੂਲ ਕਾਲਜ ਗੋਇੰਗ ਬੱਚਿਆਂ ਨੂੰ, ਸਕੂਲ ਗੋਇੰਗ ਬੱਚਿਆਂ ਨੂੰ, ਕਾਲਜ ਗੋਇੰਗ ਬੱਚਿਆਂ ਨੂੰ, ਜਿੰਨੀਆਂ ਵੀ ਸਾਡੀਆਂ ਧਾਰਮਿਕ ਸੰਸਥਾਵਾਂ ਨੇ, ਚਾਹੇ ਉਹ ਅਮਰਨਾਥ ਬਰਫਾਨੀ ਯਾਤਰਾ ਹੈ, ਚਾਹੇ ਸ੍ਰੀ ਹੇਮਕੁੰਟ ਸਾਹਿਬ ਜਾਣ ਵਾਲੀ ਜਾਂ ਸੁਖਮਨੀ ਸੇਵਾ ਸੁਸਾਇਟੀਆਂ ਨੇ, ਉਹਨਾਂ ਸਾਰੀਆਂ ਸੁਸਾਇਟੀਆਂ, ਆਰਗੇਨਾਈਜੇਸ਼ਨਸ ਨੂੰ ਨਾਲ ਲੈ ਕੇ ਇੱਕ ਜਾਗਰੂਕ ਮੁਹਿੰਮ ਚਲਾਵਾਂਗੇ ਔਰ ਇਸ ਸਾਡੇ ਵਿਧਾਨ ਸਭਾ ਜੀਰਾ ਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਪੇੜ ਜਿਹੜੇ ਦਰ- ਰੁੱਖ ਲਾਵਾਂਗੇ, ਕਿਉਂਕਿ ਇਹਨਾਂ ਰੁੱਖਾਂ ਜਿੰਨੇ ਜ਼ਿਆਦਾ ਹੋਣਗੇ, ਉਨੇ ਹੀ ਮੀਂਹ ਜ਼ਿਆਦਾ ਪੈਣਗੇ। ਮੀਂਹ ਹੋਣਗੇ ਤੇ ਸਾਡਾ ਜਿਹੜਾ ਇਹ ਵਾਤਾਵਰਨ ਸਹੀ ਹੋਵੇਗਾ। ਸੋ ਅੱਜ ਅਸੀਂ ਭਾਵਪੂਰਨ ਜਿਹੜੀ ਸ਼ਰਧਾਂਜਲੀ ਮੈਂ ਤੇ ਮੇਰੇ ਸਾਥੀਆਂ ਨੇ ਸ਼ਿਆਮਾ ਪ੍ਰਸਾਦ ਮੁਖਰਜੀ ਨੂੰ ਭੇਟ ਕੀਤੀ ਹੈ ਔਰ ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕਰਦੇ ਹੋਏ ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਇਹ ਸਾਡਾ ਭਾਰਤ, ਜਿਸ ਦੀ ਅਗਵਾਈ ਇਸ ਵੇਲੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕਰ ਰਹੇ ਨੇ, ਜਿਹੜੇ ਕਿ ਇੱਕ ਗਲੋਬਲ ਲੀਡਰ ਦੇ ਵਜੋਂ ਉਹਨਾਂ ਦੀ ਮਾਨਤਾ ਹੈ। ਪਿਛਲੇ ਦਿਨੀ ਇਟਲੀ ਦੇ ਵਿੱਚ ਜਿਹੜੇ ਅਮਰੀਕਾ ਦਾ ਪ੍ਰੈਜ਼ੀਡੈਂਟ ਔਰ ਇਟਲੀ ਦੀ ਪ੍ਰਾਈਮ ਮਿਨਿਸਟਰ ਔਰ ਪੁਤਿਨ ਰਸ਼ੀਆ ਦਾ ਪ੍ਰੈਜ਼ੀਡੈਂਟ, ਸਾਰੇ ਉਹਨਾਂ ਦੇ ਮਗਰ ਮਗਰ ਫਿਰਦੇ ਸੀ, ਸਾਰਾ ਮੀਡੀਆ ਉਹਨਾਂ ਦੇ ਮਗਰ ਮਗਰ ਫਿਰਦਾ ਸੀਗਾ ਔਰ ਇਸ ਵੇਲੇ ਗਲੋਬਲ ਲੀਡਰ, ਸੰਸਾਰ ਦੇ ਟੌਪ ਦੇ ਲੀਡਰ ਬਣ ਚੁੱਕੇ ਆ। ਉਹਨਾਂ ਦਾ ਇਸ ਤੀਸਰੀ ਵਾਰ ਜਿੱਤਣ ਤੇ ਜਿਹੜਾ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦੇ ਆ। ਔਰ ਅੱਜ ਇਹ ਸ਼ਰਧਾਂਜਲੀ ਸਮਾਰੋਹ ਹੈ, ਇਹ ਅਸੀਂ ਮੱਲਾਂ ਵਾਲਾ ਔਰ Makhu ਦੇ ਵਿੱਚ ਦੋਨਾਂ ਥਾਵਾਂ ਤੇ ਪ੍ਰੋਗਰਾਮ ਕਰ ਰਹੇ ਹਾਂ। ਆਪ ਸਭ ਸੰਗਤ, ਹੁਣ ਅਸੀਂ ਸਾਰੇ ਸੰਗਤ ਔਰ ਜਿੰਨੇ ਵੀ ਸਾਡੇ ਇਲਾਕਾ ਨਿਵਾਸੀ, ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਰੁੱਖ ਰੁੱਖ ਲਗਾਓ ਔਰ ਇੱਕ ਰੁੱਖ ਮਾਂ ਦੇ ਨਾਂ ਜਿਹੜਾ ਹੈਗਾ ਹੈ, ਉਹ ਉਹ ਇੱਕ ਮੁਹਿੰਮ ਵਜੋਂ ਚੱਲੇ ਔਰ ਪੂਰੀ ਆਪਾਂ ਮੁਹਿੰਮ ਚਲਾ ਕੇ ਉਹਨਾਂ ਜਿਹੜੇ ਸਾਡੇ ਪਾਰਟੀ ਦੇ ਜੋ ਕਿਹਾ ਆ, ਉਹਨੂੰ ਆਪਾਂ ਪੂਰਾ ਕਰੀਏ।